ਯਾਦ ਕਰਾਂ ਜਿਸ ਵੇਲੇ, ਯਾਦ ਕਰਾਂ ਜਿਸ ਵੇਲੇ ਹੜ ਜਿਹਾ ਆਉਂਦਾ ਏ। ਯਾਦ ਕਰਾਂ ਜਿਸ ਵੇਲੇ ਹੜ ਜਿਹਾ ਆਉਂਦਾ ਏ, ਵਿਛੋੜਾ ਤੇਰਾ ਵੀ ਉੱਤੋਂ ਪਿਆ ਵੱਢ ਵੱਢ ਖਾਂਦਾ ਏ। ਵਿਛੋੜਾ ਤੇਰਾ ਵੀ ਉੱਤੋਂ ਪਿਆ ਵੱਢ ਵੱਢ ਖਾਂਦਾ ਏ। ਬਿਨਾਂ ਤੇਰੇ ਦੁਨੀਆ ਵੀਰਾਨ ਹੋ ਗਈ, ਬਿਨਾਂ ਤੇਰੇ ਦੁਨੀਆ ਵੀਰਾਨ ਹੋ ਗਈ। ਟੁੱਟਿਆ ਦਿਲ ਜਦੋਂ ਦੂਰ ਜਾਨ ਹੋ ਗਈ, ਟੁੱਟਿਆ ਦਿਲ ਜਦੋਂ ਦਾ, ਜਦੋਂ ਦਾ ਦੂਰ ਜਾਨ ਹੋ ਗਈ। Sarbjit sangrurvi ਦੀ ਰਚਨਾ।